ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੇਅਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਪਸ਼ੂ ਸੇਲ ਕਰਨੇ ਆ, ਇੱਕ ਤਾਜੀ ਸੂਈ ਝੋਟੀ ਤੇ ਇੱਕ ਗੱਭਣ ਵੈੜ ਆ ਜੀ। ਟੌਪ ਦੇ ਪਸ਼ੂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ। ਨੰਬਰ ਨੋਟ ਕਰ ਲਓ, ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਨੂੰ ਚੈੱਕ ਪਾਸ ਕਰਕੇ ਤਸੱਲੀ ਕਰ ਲਿਆ ਕਰੋ, ਥਣ ਟਿੱਪ ਕੇ ਲੈ ਕੇ ਜਾਇਆ ਕਰੋ ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ Bhinder ਸਾਹਿਬ। ਠੀਕ ਠਾਕ ਜੀ, ਕਿਰਪਾ ਮਹਾਰਾਜ ਜੀ।
ਠੀਕ ਆ, ਅੱਜ ਦੋ ਹੀ ਆ
ਹਾਂਜੀ, ਨਾਲੇ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ? ਜੀ ਠੀਕ ਆ, ਠੀਕ ਆ।
ਹਾਂਜੀ, Bhinder ਸਾਹਿਬ ਤੁਹਾਨੂੰ ਵੀ। ਹਾਂਜੀ
ਤੇ ਅੱਜ ਦੋ ਹੀ ਆ ਆਪਣੇ ਕੋਲ?
ਹਾਂਜੀ ਮਾਲਕੋ, ਡੰਗਰ ਦੇ ਛੇ ਹੀ ਉਦਾਂ ਤੇ ਤੁਹਾਨੂੰ ਕੱਲ੍ਹ ਆਇਆ ਫੋਨ ਬਾਰਾਂ ਵਜੇ, ਤੁਸੀਂ ਨਹੀਂ ਟਾਈਮ ਹੋਇਆ ਲੱਗਾ ਤੇ ਵਿੱਚੋਂ ਚਾਰ ਵਿਕੀਆਂ, ਦੋ ਰਹਿ ਗਈਆਂ ਹੁਣ ਜੀ।
ਹਾਂਜੀ ਹਾਂਜੀ ਜੀ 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 ਜੀ।
ਹਾਂਜੀ,
ਤੇ ਕਈ ਵਾਰਾਂ ਨਹੀਂ ਫਿਰ ਆਪਣਾ ਵੀ ਕੰਮ ਹੁੰਦਾ ਵਾ ਤੇ।
ਆ ਤੁਸੀਂ ਕੱਲ੍ਹ ਕਿਤੇ ਫਸੇ ਹੀ ਕਿਤੇ ਟਾਈਮ ਲੱਗ ਜਾਣਾ ਜੀ।
ਹਾਂਜੀ ਜੀ ਜੀ ਠੀਕ ਆ।
ਹਾਂ, ਤਾਂ ਕਰਕੇ। ਹਾਂਜੀ ਮਾਲਕੋ, ਜੇ ਮਾਲ ਵਿਕਦਾ ਤਾਂ ਤੁਹਾਨੂੰ ਸੱਦੀ ਦਾ ਵਾ ਦੱਸਦੇ ਨਹੀਂ, ਤੇ ਜੇ ਮਾਲ ਨਾ ਵਿਕਦਾ ਹੋਵੇ ਤੁਹਾਨੂੰ ਕੋਈ ਸੱਦੀ ਦੱਸਦੇ ਨਹੀਂ।
ਤੇ ਪਹਿਲਾ ਮਾਲ ਕਿੱਦਾਂ ਰਿਹਾ? ਜੀ ਜੀ ਜੀ, ਇਹ ਵੀ ਗੱਲ ਸਹੀ ਹੈ ਜੀ।
ਹਾਂ, ਰੱਬ ਦੀ ਕਿਰਪਾ ਬੰਨ ਨੂੰ ਥਾਣਾ ਲੱਭੇ ਜਿੱਦਾਂ ਵੀਡੀਓ ਪਾਈ ਦੀ ਆ।
ਜੀ। ਬਾਕੀ ਤੁਹਾਡਾ ਮਾਲ ਹੁੰਦਾ ਵੀ ਖਰਾ ਵਾ ਤੇ।
ਸਰਦਾਰ ਜੀ ਪਤਾ ਕੀ ਆ, ਇੱਕ Bhinder ਸਾਹਿਬ ਭਾਅ ਚੰਗੇ ਹੁੰਦੇ ਆ, ਇੱਕ ਥਾਣ ਦੀ ਮੈਂ ਪਿੱਛੇ ਦੀ ਕੋਈ ਕੋਈ ਵੀ ਗਾਂ ਲਾ ਲਓ, ਥੋੜ੍ਹਾ ਚੁਣ ਕੇ ਡੰਗਰ ਲਈਦਾ ਸਾਫ ਸੁਥਰਾ।
ਹਾਂਜੀ ਹਾਂਜੀ ਜੀ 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 ਜੀ
ਹਾਂਜੀ, ਇਹ ਚੀਜ਼ ਜਿਹੜੀ ਵੀਡੀਓ ਆ, ਚੀਜ਼ ਬਹੁਤ ਚੰਗੀ ਆ ਜੇ ਆਪਾਂ ਸਹੀ ਚੱਲੀਏ ਇਹਦੇ, ਜੇ ਆਪਾਂ ਸਹੀ ਸੱਚਾਈ ਦੇ ਚੱਲਦੇ ਤਾਂ ਮਾਲ ਤਾਂ ਹੀ ਵਿਕਦਾ ਆਪਣਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਜੇ ਗਲਤ ਵੀਡੀਓ ਤੇ ਇੱਕ ਵਾਰ ਕਰ ਲਾ ਕਿ ਦੂਜੀ ਵਾਰ ਵੀਡੀਓ ਤੂੰ ਸਾਡੇ ਕੋਲ ਬਣਾਉਣ ਕਿੱਥੋਂ ਆਉਣਾ। ਭਰਾ ਨੂੰ ਇਹੋ ਬੇਨਤੀ ਕਰਦੇ ਆ ਵੀ ਤੁਸੀਂ ਤੇ ਵੱਖਰੀ ਕਰਦੇ, ਅਸੀਂ ਵੀ ਕਰਦੇ ਆ ਕਿ ਆਪਣੀ ਤਸੱਲੀ ਕਰੋ, ਦੋ ਟਾਈਮ ਚਵਾਈ ਕਰੋ, ਜਿਹੜੀ ਗੱਭਣ ਆ ਟਿੱਪ ਕੇ ਪਾਸ ਕਰਕੇ ਖੜੋ।
ਜੀ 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 ਜੀ।
ਹਾਂਜੀ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਖਾਤੇ ਇੱਦਾਂ ਪੈਸੇ ਪਾ ਦਿਓ।
ਐਡਰੈਸ ਦੱਸ ਦਿਓ ਭਾਜੀ ਆਪਣਾ।
ਹਾਂਜੀ, ਪਿੰਡ ਡੇਅਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ, ਨਾਮ ਜੱਗਾ ਜੀ।
ਜੀ। ਫੋਨ ਨੰਬਰ ਦੱਸ ਦਿਓ ਜੀ। ਨਾਮ ਵੀ ਦੱਸ ਦਿਓ ਜੀ। ਠੀਕ ਆ ਜੀ।
ਹਾਂਜੀ ਹਾਂਜੀ, ਵੇਖੋ ਜੀ ਬਾਬਾ ਜੀ।
ਸ਼ੁਰੂਆਤ ਕਰੀਏ ਵੈੜ ਤੋਂ। ਆਹ ਵੇਖੋ ਜੀ, ਵੈੜ ਆ ਜੀ, ਗੱਬਣ ਵੈੜ ਆ ਭਾਜੀ।
ਠੰਡੀ ਭਾਈ ਬਹੁਤ ਜ਼ਿਆਦਾ,
ਠੀਕ ਹੈ, ਠੰਡੀ ਧੀਰੀ ਆ, ਥਣ ਬਹੁਤ ਸੋਹਣਾ ਲੱਗਾ ਇਹਨੂੰ।
ਜਿੱਦਾਂ ਮਰਜ਼ੀ ਬਹਿ, ਬਹੁਤ ਜ਼ਿਆਦਾ ਸਪੈਸ਼ਲ ਥਾਣਾ ਆ ਵੇਖੋ, ਠੰਡੀ ਠੰਡੀ ਆ ਜੀ ਝੋਲੀ
ਆਹ ਵੇਖੋ ਜੀ ਥਣ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਪੂਰਾ ਥਣ ਚੰਗਾ ਸੋਹਣਾ ਵਾ ਜੀ।
ਆ, ਠੰਡੀ ਠੰਡੀ ਬਹੁਤ ਆ। Bhinder ਸਾਹਿਬ, ਝੋਲੀ ਬਹੁਤ ਬਣਾਉਣੀ ਵੱਛੀ ਨੇ, ਆਹ ਚੀਜ਼ਾਂ ਜਿਹੜੀਆਂ ਵਾ ਪੂਰੀਆਂ ਭਰ ਰਹੀਆਂ ਵਾ।
ਹਾਂਜੀ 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 ਜੀ,
ਹਾਂਜੀ Bhinder ਸਾਹਿਬ, ਹਫਤਾ ਕੱਚੀ ਆ ਵੱਛੀ। ਹਾਂਜੀ, ਇਹ ਆ ਬਿਲਕੁਲ ਠੰਡੀ।
ਬਿਲਕੁਲ ਬਿਲਕੁਲ ਜੀ। ਆਹ ਵੇਖੋ ਦੂਜੇ ਬੰਨੇ ਥਣ ਵੇਖੋ, ਥਣ ਬੜਾ ਸੋਹਣਾ ਲੱਗਾ ਇਹਨੂੰ।
ਹਾਂ,
ਸੂਆ ਵੀਰ ਜੀ ਕਿੰਨਵਾਂ ਹੋਊ ਇਹਦਾ?
ਸੂਆ ਭਰਾ ਜੀ ਦੂਜਾ ਜੀ ਇਹਦਾ।
ਅੱਛਾ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ।
ਤੇ
ਇਹ ਆ ਵੀ ਚਲੋ ਆਪਣੇ ਲੋਕਲ ਲਾਗੋਂ ਲਈ ਆ, ਕੁਝ ਪੰਜ ਸੱਤ ਕਿਲੋਮੀਟਰ ਪਿੰਡ ਹਟਵਾ ਆਪਣੇ ਤੋਂ।
ਹਾਂਜੀ, ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਹਾਂਜੀ, ਦੁੱਧ ਭਾਈ ਚਲੋ ਗੱਭਣ ਸੇਵਾ ਦਾ ਮੈਂ ਕਹਿੰਦਾ ਚਲੋ ਭੈਣ ਭਰਾ ਜਿਹੜਾ ਵੇਚਦਾ ਘੱਟ ਤੇ ਦੱਸਦਾ ਨਹੀਂ ਕੋਈ।
ਹਾਂ
ਹਾਂਜੀ, ਜਿਹੜਾ ਭੈਣ ਭਰਾ ਵੇਚਦਾ ਉਹ ਕਹਿੰਦਾ ਮੈਂ ਵੀਹ ਪਲੱਸ ਚੋਇਆ ਜੀ।
ਜੀ
ਹਾਂਜੀ, ਤੇ ਇਹ ਆ ਕਿ ਆਪਾਂ ਨੂੰ ਦੁੱਧ ਸੇਵਾ ਦੇ ਕਹਿੰਦੇ, ਜੇ ਕੋਈ ਸੇਵਾ ਭੈਣ ਭਰਾ ਚੰਗੀ ਕਰੂਗਾ ਤੇ ਦੁੱਧ ਚਲੋ ਚਵਾ ਸਕਦੀ ਜਿੰਨਾ ਮਰਜ਼ੀ, ਇਹਨਾਂ ਕਰਮਾਂ ਵਾਲੀ ਜਿੰਨਾ ਪਾ ਦੋ ਉਹਨਾਂ ਕਰ ਜਾਣੀ ਆ ਜੀ।
ਜੀ, ਠੀਕ ਹੈ ਜੀ, ਸਹੀ ਆ।
ਹਾਂਜੀ, ਦੁੱਧ ਸੇਵਾ ਦਾ। ਹਾਂਜੀ, ਟਾਈਮ ਸ਼ਾਹ ਜੀ ਇਹਦਾ ਹਫ਼ਤਾ ਇੱਕ ਲੈ ਜਾਣਾ ਜੀ।
ਤੇ ਟਾਈਮ ਕਿੰਨਾ ਕੁ ਲੈ ਜੂਗੀ? ਹਫ਼ਤਾ ਲੈ ਜੂ। ਖੋਲ ਕੇ ਤੋਰੀਏ ਵੀਰ ਜੀ ਇਹਨੂੰ।
ਹਾਂਜੀ, ਲੋ ਪ੍ਰਧਾਨ ਜੀ।
ਆਹ ਵੇਖੋ ਕੱਦ ਕਾਠ ਚੈੱਕ ਕਰ ਲਓ ਜੀ, ਕੋਈ ਛੋਟੀ ਨਾ ਸਮਝੇ, ਪੂਰੀ ਐ ਕਾਇਮ ਆ ਜੀ ਵੈੜ।
ਤੇ ਦਿਨ ਹਫਤਾ ਲੈ ਜੂਗੀ। ਤੇ ਥਣ ਜਿਹੜਾ ਲੱਗਾ ਇਹਨੂੰ ਬਹੁਤ ਸੋਹਣਾ ਲੱਗਾ ਵਾ ਤੇ ਢਿੱਲਾਂ ਹਵਾਨੇ ਦੇ ਵਿੱਚ ਬਹੁਤ ਸੋਹਣੀਆਂ ਵਾ। ਆਹ ਵੇਖੋ, ਫੇਸ ਕੁਆਲਿਟੀ ਵੀ ਚੰਗੀ ਆ ਵੈੜ ਦੀ, ਪੂਰੀ ਕਾਇਮ ਆ। ਆਹ ਵੇਖੋ ਜੀ,
ਮੁਸ਼ਕਿਲ ਹੈ ਪੂਰੀ।
ਲਿਸ਼ਕਦੀ ਲਿਸ਼ਕਦੀ ਕਿ ਪੂਰੀ ਐ ਗੋਲ ਆ ਕੇ ਵਜਨ ਵਾਲੀ ਆ।
ਪੂਰੀ ਆ, ਥਾਂ ਬਹੁਤ ਚੰਗਾ। ਇਹ ਆ ਜੀ ਪਿੰਡ ਸਾਹਿਬ,
ਬਾਕੀ ਦੁੱਧ ਜਿੰਨਾ ਵੀਰ ਨੇ ਦੱਸਿਆ ਜੀ ਜੀ, ਬਾਕੀ ਜਿਹੜਾ ਗਰਮੀਆਂ ਦੇ ਵਿੱਚ ਇਹਨਾਂ ਨੇ ਦੁੱਧ ਵੀ ਚੰਗਾ ਦੇਣਾ, ਇਹਨਾਂ ਨੂੰ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਗੀ।
ਇਹ ਗਰਮੀਆਂ ਵਾਲਾ ਗਾੜੀ ਜਿੱਦਾਂ ਮੌਸਮ ਆਉਣ ਡਿਆ ਨਾ, ਇਹ ਬਸ ਬਸ ਗਾਂ ਲੱਭਣ ਵਾਲੀ ਆ। ਹਾਂਜੀ, ਮੈਂ ਨਾ ਇਹ ਗਾਂ ਲਈ ਤੇ ਮੱਝ ਲੈ ਲਈ ਪ੍ਰਧਾਨ ਜੀ।
ਹਾਂਜੀ,
ਇਹ ਆ ਵੀ ਜੇ ਕੋਈ ਗਾਂ ਸਮਝ ਲਓ ਕਿ ਮੱਝ ਸਮਝ ਕੇ ਲੈ ਲੈ, ਕਿਉਂਕਿ ਆਹ ਵੇਖੋ, ਆਹ ਚੀਜ਼ ਜਿਹੜੀ ਸਾਰੀ ਪਿੰਡ ਸਾਹਿਬ ਮਾਰੋ ਕੈਮਰਾ ਮਾੜਾ ਆ, ਆਹ ਸਾਰੀ ਥੱਲੇ ਭਰ ਰਹੀਆਂ ਨੇ, ਆਹ ਪਲੇਟਾਂ ਪਲੇਟਾਂ ਪੁੱਟਣੀਆਂ ਸਾਰੀਆਂ।
ਠੀਕ ਆ ਜੀ। ਆ ਜੀ। ਬਾਕੀ ਵੀਰ ਜੀ ਆ ਜਿਹੜਾ ਥਣ ਇਹਨੂੰ ਲੱਗਾ ਲੱਭਦਾ ਨਹੀਂ, ਥਣ ਵੇਖੋ, ਥਣ ਕਿੱਡਾ ਸੋਹਣਾ ਲੱਗਾ ਜੀ।
ਹਾਂਜੀ, ਆਹ ਵੇਖੋ ਜੀ, ਆਹ ਵੇਖੋ ਜੀ, ਮਹਾਰਾਜ ਕਿਰਪਾ ਗੁਰੂ ਤੇਗ ਬਹਾਦਰ ਦੀ ਜੀ।
ਆ ਵੇਖੋ, ਪੂਰਾ ਚੰਗਾ ਸੋਹਣਾ ਥਣ ਆ ਜੀ।
ਹਾਂਜੀ, ਇਹ ਆ ਚਵਾਈ ਚੂਈ ਬਹੁਤ ਇੱਕ ਨੰਬਰ ਦੀ।
ਜੀ ਠੀਕ ਆ।
ਹਾਂਜੀ, ਇਹ ਪਿੰਡ ਸਾਹਿਬ ਉਹਦਾ ਇਹ ਆ ਕਿ ਗਾੜੀ ਗਰਮੀ ਜਿੱਦਾਂ ਆਉਂਦੀ ਆ, ਇਹ ਆ ਗਰਮੀ ਵੀ ਸਹਾਰਨ ਵਾਲੀ ਆ।
ਹਾਂਜੀ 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 ਹਾਂਜੀ
ਜਰਸੀ ਕ੍ਰੋਸ, ਮੈਂ ਇਹ ਨਹੀਂ ਕਹਿੰਦਾ ਜਰਸੀ, ਉਹ ਭੈਣ ਭਰਾ ਕੋਈ ਜਰਸੀ ਕਹੀ ਜਾਂਦਾ ਤਾਂ ਕ੍ਰੋਸ ਜਰਸੀ ਜਿੱਦਾਂ ਨੀ ਵਿੱਚ ਮਿਕਸ ਹੈਗੀ ਆ।
ਜੀ ਜੀ ਜੀ
ਹਾਂ, ਦੋਗਲੀ ਆ, ਜਿੱਦਾਂ ਗਰਮੀ ਜਿੱਥੇ ਮਰਜ਼ੀ ਬੰਨ ਛੱਡੇ ਕੋਈ।
ਜੀ। ਇੱਕ ਵਾਰ ਫੇਰ ਦਿਖਾ ਦਈਏ ਵੀ ਕੱਦ ਕਾਠ ਇਹਦਾ ਜਿਹੜਾ ਵਾ ਬਹੁਤ ਸੋਹਣਾ ਵਾ, ਫੇਸ ਵੀ ਚੰਗਾ ਜੀ।
ਦਮ ਦਮ ਕਰਨ ਵਾਲੀ ਨਹੀਂ ਹੈਗੀ। ਆ ਫੇਰ ਫੇਸ ਵਿਖਾ ਦਿਓ ਜੀ, ਪਿੱਛੇ ਮਾਰ ਦਿਓ ਕੈਮਰਾ।
ਆਹ ਵੇਖੋ ਜੀ, ਆਹ ਥਣ ਥੁਣ ਵੇਖ ਲਓ ਇੱਕ ਵਾਰ ਫੇਰ। ਤੇ ਹਾਂਜੀ ਵੀਰ ਜੀ, ਇਹਦਾ ਦੇਣ ਲੈਣ ਵਾਲਾ ਮੁੱਲ ਕਿੰਨਾ ਗਾ?
ਭਿੰਡਰ ਸਾਹਿਬ, ਉਹਦਾ ਮੁੱਲ ਤੇ ਚਲੋ ਭਾਵੇਂ ਇਹਦਾ ਕਰਨ ਨੂੰ ਪੈਂਹਠ ਹਜ਼ਾਰ ਹੀ ਕਰ ਲਈਏ, ਤੇ ਜਿਹੜੀ ਦੇਣ ਲੈਣ ਵਾਲੀ ਗੱਲ ਹੈ ਆਪਾਂ ਇਹ ਆ ਕਿ ਉਹ ਕਰਨੀ ਆ, ਅੱਜ ਇਹਨੇ ਦੇ ਦੇਣੀ ਆ।
ਹਾਂਜੀ, ਅੱਛਾ ਠੀਕ ਆ, ਤਾਂ ਦੱਸੋ ਫੇਰ
ਹਾਂਜੀ, ਇਹ ਭਿੰਡਰ ਸਾਹਿਬ ਚਲੋ ਸੱਠ ਹਜ਼ਾਰ ਦੇ ਦਾਂਗੇ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਨ ਤਾਨ ਚਲੋ ਤੁਸੀਂ ਦੱਸ ਦਿਓ ਮਾਲਕੋ ਜੀ, ਵੱਧ ਕਰਦੇ ਆ
ਹੋ ਜੂ ਹਜ਼ਾਰ ਖੰਡ ਦਾ ਕਿ ਨਹੀਂ?
ਚਲੋ ਜੀ, ਕਹਿੰਦੇ ਵੀ ਛੱਡ ਦਾਂਗੇ ਜੀ, ਕੋਈ ਗੱਲ ਨੀ।
ਠੀਕ ਹੈ ਜੀ, ਇੱਕ ਘੱਟ ਸੱਠ ਦੀ, ਬਾਕੀ ਫੋਨ ਲਾ ਲੇ ਕੋਈ ਹਨਾ।
ਹਾਂਜੀ ਹਾਂਜੀ, ਦੇ ਦਾਂਗੇ ਮੈਂ। ਚਲੋ ਹਜ਼ਾਰ ਖੰਡ ਹੋਰ ਛੱਡ ਦਾਂਗੇ ਕੋਈ ਨੀ ਜੀ, ਭੈਣ ਭਰਾ ਇਹ ਆ ਕਿ ਪਿਆਰ ਨਾਲ ਫੋਨ ਲਾਉਂਦੇ ਆ, ਕੋਈ ਗੱਲ ਨਹੀਂ।
ਠੀਕ, ਹਾਂਜੀ ਹਾਂਜੀ ਹਾਂਜੀ
ਇਹ ਆ ਕਿ ਆਪਾਂ ਨੂੰ ਤਾਂ ਇਹੋ ਖੁਸ਼ੀ ਹੁੰਦੀ ਹੈ ਕਿ ਭੈਣ ਭਰਾ ਚਲੋ ਜੇ ਮਾਲ ਖੜਦੇ ਵੱਖਰੀ ਗੱਲ ਆ, ਉੱਦਾਂ ਵੀ ਬਹੁਤ ਚੰਗੇ ਆ ਜੀ।
ਜੀ ਜੀ
ਹਾਂਜੀ, ਐਵੇਂ ਆਖੀਏ ਜੇ ਕੋਈ ਭੈਣ ਭਰਾ ਬਿਆਨਾ ਪਾਉਂਦਾ ਆਪਣੀ ਜ਼ਮਾਨਤ ਤੇ ਰਹਿੰਦੇ, ਐਵੇਂ ਕੋਈ ਆਖੀਏ ਤੇ ਆਣ ਕੇ ਆਪਣਾ ਮਾਲ ਜਿਹੜਾ ਟਾਈਮ ਦਾ ਲੈ ਜਾਂਦੇ ਆਣ ਕੇ।
ਜੀ ਠੀਕ ਹੈ ਜੀ।
ਹਾਂਜੀ,
ਬਾਕੀ ਫੋਨ ਕਰ ਲਏ ਕੋਈ ਜਿਹਨੂੰ ਪਸੰਦ ਹੋਵੇ ਤੇ।
ਮੈਂ ਨਾ ਕੋਈ ਗੱਲ ਨਹੀਂ ਮਾਲਕੋ, ਮੈਂ ਨਾ ਕੋਈ ਨੀ, ਦੂਰ ਦਾ ਸਫ਼ਰ ਕੇ ਭੈਣ ਭਰਾ ਦਾ ਹੋਊਗਾ ਉਹਦਾ ਕੋਈ ਨਾ ਕੋਈ ਹੱਲ ਕਰ ਦਾਂਗੇ, ਹੋਰ ਹੋਰ ਕੀ ਆ।
ਹਾਂਜੀ, ਠੀਕ, ਥੋੜ੍ਹਾ ਬਹੁਤਾ ਹੋਰ ਹੋ ਜਾਊਗਾ।
ਹਾਂਜੀ, ਘਰ ਦਾ ਕਰ ਦਾਂਗੇ ਜੇ ਭੈਣ ਭਰਾ ਕੋਈ ਦੂਰੋਂ ਸੱਦ ਲੈ ਮੰਗਵਾ ਲੈਂਦਾ ਵਾ।
ਹਾਂਜੀ, ਬਾਕੀ ਵੀਰ ਵੀਰ ਦਾ ਇੱਦਾਂ ਦਾ ਸੁਭਾਅ ਆ ਕਿ ਜਦੋਂ ਕੋਈ ਫੋਨ ਕਰਦਾ ਨਾ ਤੇ ਕਦੀ ਖਾਲੀ ਨਹੀਂ ਮੋੜਦਾ, ਜਿਹੜਾ ਵੀ ਫੋਨ ਕਰ ਲੇ ਜਿਹਨੂੰ ਡੰਗਰ ਪਸੰਦ ਆ ਜੇ ਕੋਈ।
ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਮੈਂ ਨਾ ਪਿੰਡ ਸਾਹਿਬ ਕੋਈ ਗੱਲ ਨਹੀਂ। ਤੇ
ਦੂਜੇ ਨੰਬਰ 'ਤੇ ਦਿਖਾਈ ਆਪਾਂ ਝੋਟੀ।
ਹਾਂਜੀ,
ਆਹ ਵੇਖੋ ਝੋਟੀ ਭਾਈ, ਸੂਆ ਇਹਦਾ ਕਿੰਨਵਾਂ ਜੀ?
ਸੂਆ ਬਾਈ ਦੂਜਾ ਜੀ ਇਹਦਾ।
ਅੱਛਾ, ਦੂਜਾ ਸੂਆ।
ਹਾਂਜੀ ਹਾਂਜੀ, ਇਹ ਕੱਟੀ ਹੋਣੀ ਜੀ।
ਬੱਚਾ ਕੀ ਇਹਦੇ ਕੋਲ? ਠੀਕ ਆ, ਆਹ ਕੱਟੀ ਆ ਜੀ।
ਹਾਂਜੀ ਹਾਂਜੀ
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਵੀਰ ਜੀ?
ਭਾਈ ਦਿਨ ਪੰਦਰਾਂ ਹੋ ਗਏ ਜੀ ਅੱਜ, ਝੂਠ ਨਹੀਂ ਬੋਲਣਾ।
ਪੰਦਰਾਂ ਦਿਨ ਹੋ ਗਏ ਆ। ਤੇ ਥਣ ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ ਜੀ ਕਰਮ ਵਾਲੀ ਨੂੰ, ਬਹੁਤ ਹੀ ਚੰਗੀ ਆ ਜੀ, ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ।
ਹਾਂਜੀ, ਪੰਦਰਾਂ ਦਿਨਾਂ ਦਾ ਬੱਚਾ। ਹਾਂਜੀ ਹਾਂਜੀ ਹਾਂਜੀ, ਯਾਰ ਆਹ ਥਣ ਥੁਣ ਬਹੁਤ ਚੰਗਾ।
ਆਹ ਵੇਖੋ ਜੀ, ਥਣ ਪੂਰਾ ਚੰਗਾ ਲੱਗਾ ਜੀ, ਗੈਪ ਵੀ ਥਣਾਂ ਦਾ ਚੰਗਾ।
ਹਾਂਜੀ ਹਾਂਜੀ,
ਠੀਕ, ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ?
ਪਿੰਡ ਸਾਹਿਬ ਦੁੱਧ ਤੇ ਚਲੋ ਕਹਿਣ ਨੂੰ ਭਾਵੇਂ ਗਿਆਰਾਂ ਕਿਲੋ ਕਹਿ ਦਾਂ ਜਿੱਦਾਂ ਝੱਗ ਵਾਲਾ ਪਾ ਕੇ, ਪਰ ਜਿਹੜਾ ਕੰਡੇ ਵਾਲਾ ਨਾ ਭਾਵੇਂ ਭਰਾ ਭਾਵੇਂ ਕੋਲੋਂ ਕੰਡਾ ਲੈ ਆਵੇ ਮਿੰਤੀ ਕਰਨ ਵਾਸਤੇ ਨੌ ਲੀਟਰ ਇਹੋ ਜਿਹੇ ਵਧੀਆ ਵਾ ਜੀ।
ਹਾਂਜੀ ਹਾਂਜੀ ਹਾਂਜੀ, ਨੌ ਲੀਟਰ ਦੁੱਧ ਵਾ।
ਹਾਂ, ਦੋ ਟਾਈਮ ਦਾ। ਹਾਂਜੀ ਹਾਂਜੀ, ਭਾਵੇਂ ਹਾਂਜੀ ਕੰਡੇ ਨਾਲ ਭਾਵੇਂ ਕੋਈ ਐ ਆਪਣਾ ਮਿੰਤੀ ਕਰ ਲੇ, ਕੋਈ ਲੀਟਰ ਵਾਲਾ ਨਹੀਂ, ਭਾਵੇਂ ਕੰਡੇ ਨਾਲ ਆਪਣਾ ਤੋਲ ਲਵੇ।
ਠੀਕ ਆ, ਦੋ ਟਾਈਮ ਦਾ ਨੌ ਲੀਟਰ। ਮਿਹਨਤੀ ਕਰ ਲਈਏ ਜੀ। ਜੀ ਤੋਰੀਏ ਵੀਰ ਜੀ ਇਹਨੂੰ ਵੀ।
ਹਾਂਜੀ ਹਾਂਜੀ, ਲਓ ਭਾਈ।
ਤੋਰ ਦੋ ਵੀਰ ਜੀ।
ਆਹ ਵੇਖੋ ਜੀ, ਬਾਕੀ ਸੋਹਣੀ ਆ ਝੋਟੀ ਤਾਂ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ। ਸੂਆ ਸੋਇਆ ਪਸ਼ੂ ਲੱਭਣ ਨਹੀਂ ਡਿਆ, ਉਹ ਵੀ ਮੱਝਾਂ ਜਿਹੜੀਆਂ ਹੁੰਦੀਆਂ ਨਾ ਸੂਈਆਂ ਤਾਜ਼ੀਆਂ ਲੱਭਦੀਆਂ ਬਿਲਕੁਲ ਘੱਟ ਆ ਤੇ ਮੁੱਲ ਵੀ ਜਾਇਜ਼ ਘੱਟ ਹੀ ਲੱਭਦੇ ਆ।
ਹਾਂਜੀ, ਤੋਰ ਦੋ ਲੰਮੀ, ਤੋਰ ਦੋ ਜੀ, ਤੋਰ ਦੋ ਲੰਮੀ ਹੌਲੀ ਹੌਲੀ। ਹਾਂਜੀ
ਤੇ ਇਹਦਾ ਮੁੱਲ ਵੀ ਵੀਰ ਨੇ ਬਿਲਕੁਲ ਜਾਇਜ਼ ਕਰਨਾ। ਨੌ ਲੀਟਰ ਦੁੱਧ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਝੋਟੀ ਆ ਜੇ। ਦੁੱਧੋਂ ਭਾਜੀ ਵਾਧੂ ਥੋੜਾ ਬਹੁਤਾ ਕਿ ਨਹੀਂ?
ਪ੍ਰਧਾਨ ਜੀ, ਦੁੱਧ ਸੇਵਾ ਦਾ ਜੀ, ਪਿੰਡ ਸਾਹਿਬ ਤੁਹਾਨੂੰ ਦੱਸਿਆ ਅੱਗੇ ਵੀ।
ਨਾ ਹੁਣ ਤੇ ਨੌ ਲੀਟਰ ਹੈਗਾ ਵਾ।
ਹਾਂ, ਨੌ ਲੀਟਰ ਕੰਡੇ ਵਾਲਾ ਜੀ। ਹਾਂਜੀ, ਜੇ ਮੈਂ ਨਾ ਭਿੰਡਰ ਸਾਹਿਬ ਜੀ ਕੋਈ ਸੇਵਾ ਕਰੂ ਚਲੋ ਦਸ ਹਜ਼ਾਰ ਲੀਟਰ ਕਰ ਜੂਗਾ, ਆਪਾਂ ਜ਼ਿਆਦਾ ਨਹੀਂ ਕਹਿੰਦੇ ਦਸ ਲੀਟਰ।
ਠੀਕ ਆ, ਇਹ ਚੋਂ ਵਧਾ ਦੂ ਥੋੜਾ ਬਹੁਤਾ। ਬਾਕੀ ਗਾਂ ਵੀ ਵਾਧੇ ਦੀ ਆ ਜਾਂ ਝੋਟੀ ਆ।
ਹਾਂ, ਕਿਲੋ ਦਾ ਫਰਕ। ਝੋਟੀ ਮੈਂ ਵਜੇ ਹਲੇ ਪ੍ਰਧਾਨ ਜੀ ਦੂਜਾ ਸੂਆ।
ਹਾਂਜੀ ਠੀਕ ਹੈ, ਠੀਕ ਜੀ।
ਹਾਂਜੀ, ਦੁੱਧ ਸੇਵਾ ਦਾ ਜੀ ਗਾੜੀ। ਹਾਂ, ਜੇ ਹੁਣ ਭੈਣ ਭਰਾ ਮੇਰੇ ਕੋਲ ਕੋਈ ਲੈ ਜੂ ਜਾ ਕੇ ਪੱਠੇ ਨਾ ਪਾਊ, ਠੀਕ ਨੀ ਗੱਲ?
ਹਾਂਜੀ,
ਇਹ ਆ ਕਿ ਦੁੱਧ ਸੇਵਾ ਜੇ ਕਰੂਗਾ ਚੋਲੂਗਾ।
ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ?
ਮੁੱਲ ਪ੍ਰਧਾਨ ਜੀ ਚਲੋ ਉਦਾਂ ਸੱਤਰ ਹੀ ਮੈਂ ਨਾ ਕਰ ਲਈਏ।
ਬਾਕੀ ਤਾਜ਼ੀਆਂ ਸੂਈਆਂ ਲੱਭਦੀਆਂ ਵੀ ਨਹੀਂ ਆ।
ਹਾਂਜੀ,
ਹਾਂਜੀ ਵੀਰ ਜੀ, ਤੁਸੀਂ ਦੱਸ ਦਿਓ ਕਿੰਨਾ ਕੁ ਡਾਓਗੇ?
ਭਾਈ, ਜੋ ਤੁਸੀਂ ਕਰਦੇ ਹੋ ਠੀਕ ਹੈ ਜੀ।
ਵੀਰ ਨੇ ਤਾਂ ਸੱਤਰ ਕਿਹਾ ਵਾ, ਦੱਸੋ ਕਿੰਨਾ ਡਾ ਦਈਏ?
ਚਲੋ ਪੈਂਹਠ ਦੀ ਦੇ ਦਾਂਗੇ ਭਾਈ।
ਪੰਜ ਹੋਰ ਡਾ ਦੇ ਵੀਰ।
ਲਓ ਜੀ ਭਰਾ ਜੀ, ਚਲੋ ਜਿੱਦਾਂ ਤੁਹਾਡੀ ਮੌਜ ਆਈ ਭਰਾਵਾਂ ਦੀ, ਭਰਾਵਾਂ ਦੀ ਜਿੱਦਾਂ ਮੌਜ ਤੁਹਾਡੀ, ਕੋਈ ਗੱਲ ਨੀ ਸਾਹਿਬ।
ਹੈਂ, ਸੱਠ ਦੀ ਹੁੰਦੀ ਆ।
ਲਓ ਜੀ ਮਹਾਰਾਜ ਜੀ, ਐਰਕਾ ਤੁਸੀਂ ਆਏ ਹੋ ਨਾ ਮਾਰਨਾ ਕਹਿੰਦੇ ਡਾਉਣਾ ਤੇ ਡਾਉਣ ਵਾਲੇ ਬੰਦੇ ਜੀ ਹੋ ਗਏ ਆ, ਹੋਰ ਛੱਡ ਦਾਂਗੇ ਯਾਰ, ਹੋਰ ਕਹਿੰਦੇ ਦੱਸੋ।
ਹਾਂ ਹਾਂ, ਇੱਕ ਘੱਟ ਸੱਠ ਦੀ, ਫੋਨ ਲਾ ਲੇ।
ਆਹ ਇੱਕ ਘੱਟ ਛੱਡ ਦੇ ਦਾਂਗੇ, ਕੋਈ ਗੱਲ ਨਹੀਂ। ਆਹ ਜੇ ਡਾਉਣ ਵਾਲੇ ਬੰਦੇ ਹੋ ਗਏ ਤੇ ਫਿਰ ਡਾਈ ਦੇਣੇ ਆ, ਕੋਈ ਗੱਲ ਨਹੀਂ।
ਬਾਕੀ ਤਾਜੀ ਸੂਈ ਝੋਟੀ ਇਦਾਂ ਦੀ ਲੱਭਣੀ ਨਹੀਂਗੀ।
ਹਾਂਜੀ ਹਾਂਜੀ, ਵੇਖ ਲਓ ਭਾਅ ਚੰਗਾ ਜੀ, ਦੁੱਧ ਵੀ ਹੈਗਾ ਗਰੰਟੀ ਵਾਲਾ।
ਆਹ ਵੇਖੋ ਜੀ, ਇੱਕ ਘੱਟ ਸੱਠ ਮੁੱਲ ਆ। ਬਾਕੀ ਫੋਨ ਕਰ ਲਿਓ ਮੌਕੇ ਤੇ, ਥੋੜਾ ਬਹੁਤਾ
ਹਾਂਜੀ, ਮੈਂ ਨਾ ਕੋਈ ਗੱਲ ਨਹੀਂ, ਜੇ ਭੈਣ ਭਰਾ ਦੂਰੋਂ ਨੇੜੋਂ ਆਜੂ ਕਰ ਦਾਂਗੇ ਹੋਰ।
ਹੋ ਹੋਰ ਹੋ ਜਾਊਗਾ ਮਾਨਤਾਨ।
ਹਾਂ, ਮੈਂ ਨਾ ਕੋਈ ਨਹੀਂ ਭਿੰਡਰ ਸਾਹਿਬ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਭਰਾ ਜੀ ਇਹੋ ਹੀ ਹੈ ਜੀ, ਚਲੋ ਭੈਣ ਭਰਾ ਬਹੁਤ ਪਿਆਰ ਦਿੰਦੇ ਆ ਜੀ। ਹਾਂਜੀ, ਆਪਾਂ ਤੇ ਇਹ ਵੀ ਜੇ ਆਪਣੀ ਵੀਡੀਓ ਤੁਸੀਂ ਭਿੰਡਰ ਸਾਹਿਬ ਲੱਗੇ ਜੇ ਪਾਉਣ ਆ, ਬਾਰ੍ਹਵੀਂ ਤੇਰ੍ਹਵੀਂ ਵੀਡੀਓ ਹੋਣੀ ਆ, ਤੇ ਤੁਸੀਂ ਹਿਸਾਬ ਲਾ ਲਓ ਕੈਮਰਾ ਸਾਰਾ ਹਵੇਲੀ 'ਚ ਮਾਰ ਕੇ ਵੇਖ ਲਓ ਕੋਈ ਡੰਗਰ ਹੈਗਾ ਵਾ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਮਾਲ ਤੁਹਾਡੇ ਚਲੋ ਵੀਡੀਓ ਵਿਕਦਾ ਜਿਵੇਂ ਕਿ ਆਖੀਏ, ਤੇ ਨਾ ਭੈਣ ਭਰਾ ਜਿਹੜਾ ਵੀਡੀਓ ਬਣਾਉਂਦੇ ਕੋਈ ਨਹੀਂ ਮਾੜਾ ਜੀ।
ਹਾਂਜੀ ਹਾਂਜੀ ਜੀ।
ਹਾਂ, ਨਾ ਵਪਾਰੀ ਮਾੜਾ। ਇਹ ਹੈ ਕਿ ਜੇ ਡੰਗਰ ਉਨੀ ਇੱਕੀ ਪੈ ਜਾਂਦਾ, ਆਪਣੀ ਇਹੋ ਬੇਨਤੀ ਹੈ ਭੈਣ ਭਰਾ ਨੂੰ ਦੱਸ ਦਿਓ ਕਿ ਇਹਦਾ ਮਨ ਦੁਖਦਾ।
ਹਾਂਜੀ ਜੀ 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 ਜੀ
ਇਹ ਚੀਜ਼ ਬਹੁਤ ਵਧੀਆ ਹੈ ਜੀ। ਹਾਂ, ਇਹ ਚੀਜ਼ 'ਚ ਆਪਾਂ ਪਏ ਆ, ਤੁਹਾਨੂੰ ਦੱਸਿਆ ਪੈਸੇ ਨਗਦ ਸਾਰੇ ਹੋ ਜਾਂਦੇ ਆ ਤੇ ਮਾਲ ਹੀ ਵਿਕ ਜਾਂਦਾ ਰੱਬ ਦੀ ਕਿਰਪਾ ਨਾਲ।
ਹਾਂਜੀ, ਠੀਕ ਹੈ ਜੀ।
ਇਹ ਚੀਜ਼ ਤੇ ਬਹੁਤ ਸੋਹਣੀ ਚੰਗੀ ਚੀਜ਼ ਚੱਲੀ ਆ, ਪਰ ਜੇ ਚੰਗਾ ਲੋਕ ਰਹਿਣ ਦੇਣ ਤੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਜੇ ਆ ਕਿ ਜਦੋਂ ਕਿਸੇ ਨੂੰ ਗੰਦੀ ਪੈ ਜਾਂਦੀ, ਮਾੜੀ ਪੈ ਜਾਂਦੀ ਆ, ਫਿਰ ਅਗਲੇ ਮਨ ਦੁਖਦਾ।
ਹਾਂਜੀ ਹਾਂਜੀ
ਤੇ ਆਪਾਂ ਇਹ ਕਹਿੰਦੇ ਜਦੋਂ ਨਿੱਕੀ ਹੈਗੀ ਤਾਂ ਵੀ ਦੱਸ ਹੁਣ ਛੇ ਹੀ ਰੱਬ ਦੀ ਕਿਰਪਾ ਨਾਲ ਜਿਹੜੀ ਪਹਿਲੋਂ ਵੀਡੀਓ ਵੀਡੀਓ ਪੈਂਦੀਆਂ ਰਹਿੰਦੀਆਂ ਤੇ ਚਾਰ ਉਹ ਵੀ ਲਾਗੇ ਗਈਆਂ ਤੇ ਦੋ ਹੀ ਰਹਿ ਗਈਆਂ।
ਜੀ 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 ਹਾਂਜੀ ਹਾਂਜੀ ਹਾਂਜੀ, ਠੀਕ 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 ਹੈ।
ਹਾਂਜੀ, ਤੇ ਜੇ
ਬਾਕੀ ਜਦੋਂ ਵੀਡੀਓ ਪੈਣ ਲੱਗ ਜਾਂਦੀ ਲਾਗੇ ਬੰਨੇ ਉੱਦਾਂ ਵੀਰ ਆ ਜਾਂਦੇ ਆ।
ਹਾਂਜੀ ਬੜੇ ਭੈਣ ਭਰਾ ਵਾਕਫ ਵੀ ਆ ਜੀ, ਚਲੋ ਪੁਰਾਣੇ ਆਪਣੇ ਡੈਡੀ ਹੁਣੀ ਚਿਰਾਂ ਦਾ ਵਪਾਰ ਕਰਦੇ ਦਾ ਕਰਕੇ ਭੈਣ ਭਰਾ ਦੂਰੋਂ ਨੇੜੋਂ ਆ ਜਾਂਦੇ ਆ, ਜਿਹੜੇ ਵਾਕਫ ਉਹ ਵੀ ਆ ਜਾਂਦੇ ਆ।
ਹਾਂਜੀ ਜੀ। ਇਹ ਆ ਕਿ ਵੀਡੀਓ ਦੇ ਨਾਲ ਇਹ ਹੋ ਜਾਂਦਾ ਨਾ ਵੀ ਇਸ ਟਾਈਮ ਤੇ ਇੰਨੇ ਕੁ ਪਸ਼ੂ ਬੱਝੇ ਆ।
ਹਾਂਜੀ, ਸਹੀ ਗੱਲ ਪਿੰਡ ਸਾਹਿਬ। ਚਲੋ ਇਹ ਆ ਕਿ ਸਾਨੂੰ ਭੈਣ ਭਰਾ ਜਿਹੜੇ ਚਿਰਾਂ ਦੇ ਕਦੇ ਆਏ ਦਸ ਸਾਲ ਪਹਿਲੋਂ ਵੀ ਆ ਜਾਂਦੇ ਹੁਣ, ਤੇ ਜਿਨ੍ਹਾਂ ਨੂੰ ਮਤਲਬ ਚੇਤਾ ਹੀ ਭੁੱਲ ਜਾਂਦਾ ਕਈਆਂ ਨੂੰ ਕਿ ਚਲੋ ਲਾਗੋਂ ਬੰਨੇ ਮਾਲ ਲੈਂਦੇ, ਕਈ ਦੂਰੋਂ ਵੇਖ ਕੇ ਮਨ ਕਰ ਹੀ ਆਉਂਦਾ ਮਾਲ ਵੇਖ ਕੇ।
ਹਾਂਜੀ ਠੀਕ ਆ। ਜੀ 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 ਹਾਂਜੀ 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 ਜੀ
ਅਸੀਂ ਕਿੰਨਾ ਸਪੈਸ਼ਲ ਆਉਣਾ ਕਿਸੇ ਨੇ ਤੇ ਚੱਲ ਕੇ ਕਿੰਨਾ ਵੀਡੀਓ ਵੇਖ ਕੇ ਅਗਲੇ ਦੇ ਮਨ 'ਚ ਹੋਣਾ ਤੇ ਡੰਗਰ ਹੈਗੇ ਉਹਨਾਂ ਕੋਲ ਚੱਲ ਜੀਏ।
ਜੀ, ਠੀਕ ਠੀਕ ਹੈ ਜੀ।
ਹਾਂਜੀ, ਭੈਣ ਭਰਾ ਬਹੁਤ ਜ਼ਿਆਦਾ ਪਿਆਰ ਦਿੰਦੇ ਜਿਵੇਂ ਆਖੀਏ। ਤੇ ਹਾਂਜੀ, ਠੀਕ ਹੈ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਹੀ ਹੈ। ਤੇ ਆਹੀ ਦੋ ਪਸ਼ੂ ਸੇਲ ਕਰਨੇ ਵੀਰ ਨੇ, ਤੇ ਆਪਣੀ ਆ ਕੇ ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਤੇ ਗੱਭਣ ਪਸ਼ੂ ਜਿਹੜਾ ਉਹਨੂੰ ਚੈੱਕ ਪਾਸ ਕਰਕੇ ਥਣ ਡਿੱਪ ਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।